ਸੰਤ ਕਾ ਦੋਖੀ ਬਿਗੜ ਰੂਪ ਹੋਏ ਜਾਏ। ਕਿਉਂਕਿ ਉਹਦਾ ਜੀਵਨ ਇੰਨਾ ਵਿਕਾਰੀ ਹੋ ਜਾਂਦਾ ਹੈ, ਉਹ ਭ੍ਰਿਸ਼ਟਿਆ ਗਿਆ, ਲੋਕਾਂ ਦੀ ਨਜ਼ਰਾਂ 'ਚੋਂ ਡਿੱਗਿਆ ਹੋਇਆ ਇਨਸਾਨ ਹੋ ਜਾਂਦਾ ਹੈ ਜੀ, ਰੂਪ ਹੀ ਬਦਲ ਜਾਂਦਾ ਹੈ ਉਹਦਾ। ਸੰਤ ਕੇ ਦੋਖੀ ਕੋ ਦਰਗਾਹ ਮਿਲੈ ਸਜਾਏ। ਵੇਖੋ, ਇੱਕ ਤੇ ਰੱਬ ਦੇ ਘਰ ਵਿੱਚ ਕਬੂਲ ਹੋ ਗਏ, ਕਬੂਲ ਹੋ ਜਾਂਦੇ ਨੇ ਭਾਈ, ਜਿਹੜੇ ਇਸ ਸ੍ਰਿਸ਼ਟੀ ਵਿੱਚ ਆ ਕੇ ਉਸ ਪਰਮਾਤਮਾ ਨਾਲ ਸਾਂਝ ਪਾ ਲੈਂਦੇ ਨੇ, ਸਤ ਸੰਤੋਖ, ਦਇਆ, ਧਰਮ, ਧੀਰਜ ਨਾਲ ਸਾਂਝ ਪਾ ਲੈਂਦੇ ਨੇ। ਇੱਕ ਤੇ ਕਬੂਲ ਹੋ ਗਏ, ਇੱਕ ਸੰਤ ਕੇ ਦੋਖੀ ਕੋ ਦਰਗਾਹ ਮਿਲੈ ਸਜਾਏ। ਨਿੰਦਿਆ ਕਰਨ ਕਰਕੇ ਨਾ ਪਰਮਾਤਮਾ ਦੀ ਦਰਗਾਹ ਵਿੱਚ ਵੀ ਉਹਨਾਂ ਨੂੰ ਧੱਕੇ ਮਿਲਦੇ ਨੇ, ਰੱਬ ਦੇ ਘਰ ਵਿੱਚ ਵੀ ਉਹਨਾਂ ਨੂੰ ਸਜ਼ਾ ਮਿਲਦੀ ਹੈ। ਕਰਦੇ ਹਾਏ ਹਾਏ ਪਾਪੀ ਕਰਦੇ ਹਾਏ ਹਾਏ। ਕਰਦੇ ਹਾਏ ਹਾਏ ਪਾਪੀ ਕਰਦੇ ਹਾਏ ਹਾਏ। ਕਰਦੇ ਹਾਏ ਹਾਏ ਪਾਪੀ ਕਰਦੇ ਹਾਏ ਹਾਏ। ਹਾਏ ਹਾਏ ਦਾ ਅਰਥ ਦੁਖੀ ਹੁੰਦੇ ਨੇ, ਦੁਖੀ ਅੰਦਰੋਂ। ਪਾਪੀ ਕਰਮ ਕਮਾਵਦੇ, ਪਾਪੀ ਕਰਮ ਕਮਾਵਦੇ। ਕਰਦੇ ਹਾਏ ਹਾਏ ਪਾਪੀ ਕਰਦੇ ਹਾਏ ਹਾਏ। ਨਾਨਕ ਜਿਉ ਮਥਨ ਮਾਧਾਣੀਆ। ਦੇਖੋ, ਦੁੱਧ ਵਿੱਚ ਜਦੋਂ ਮਧਾਣੀ ਚੱਲਦੀ ਹੈ, ਜਦੋਂ ਉਹ ਅੰਦਰੋਂ ਕੀਤੇ ਹੋਏ ਕਰਮਾਂ ਦਾ ਦੁੱਖ ਮਿਲਦਾ ਹੈ, ਉਹ ਐਵੇਂ ਰਿੜਕਦੇ ਨੇ ਅੰਦਰੋਂ, ਇੰਨੇ ਦੁਖੀ ਹੁੰਦੇ ਨੇ, ਬੜੇ ਕਲਪਦੇ ਨੇ, ਬੜੇ ਦੁਖੀ ਹੁੰਦੇ ਨੇ। ਸੰਤ ਕਾ ਦੋਖੀ ਸਦਾ ਸਹਿਕਾਈਐ। ਸਹਿਕਾਈਐ, ਸਹਿਕਣਾ ਹੁੰਦਾ ਹੈ ਜੀ। ਤੁਸੀਂ ਬੱਚਾ ਵੇਖਿਆ ਰੋਂਦਾ? ਇੱਕ ਤੇ ਬੱਚਾ ਰੋਂਦਾ ਹੈ, ਪਤਾ ਲੱਗਦਾ ਵੀ ਰੋ ਰਿਹਾ ਹੈ ਬੱਚਾ। ਉਹ ਉਦਾਂ ਨਹੀਂ ਰੋਂਦਾ ਬਈ ਵੀ ਲੋਕਾਂ ਨੂੰ ਦਿਖਾਵਾ ਕਰਕੇ ਵਿਖਾਣਾ, ਉਹ ਰੋਂਦਾ ਨਹੀਂ, ਉਹਦਾ ਮੂੰਹ ਵੀ ਹੱਸਦਾ ਦਿਖੂਗਾ, ਪਰ ਉਹ ਅੰਦਰੋਂ ਰੋਂਦਾ ਹੁੰਦਾ ਹੈ, ਅੰਦਰੋਂ ਬੜਾ ਦੁਖੀ ਹੁੰਦਾ ਹੈ। ਇਹਨੂੰ ਸਹਿਕਣਾ ਕਹਿੰਦੇ ਨੇ। ਸੰਤ ਕਾ ਦੋਖੀ ਸਦਾ ਸਹਿਕਾਈਐ, ਕਿਉਂਕਿ ਉਹ ਸੋਚਦਾ ਮੈਂ ਸੰਤ ਦੀ ਬਰਾਬਰੀ ਕਰਾਂ। ਸੰਤ ਕਾ ਦੋਖੀ ਸਦਾ ਸਹਿਕਾਈਐ। ਸੰਤ ਕਾ ਦੋਖੀ ਨਾ ਮਰੈ ਨਾ ਜੀਵਾਈਐ। ਮਰੇ ਇਸ ਕਰਕੇ ਨਹੀਂ ਕਿਉਂਕਿ ਸਾਹ ਹੁੰਦਾ ਪਿਆ। ਜਿਨ੍ਹਾਂ ਨੇ ਵੀ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ ਨਾ, 6 ਕੁ ਮਹੀਨਿਆਂ ਬਾਅਦ ਸਭ ਦਾ ਕੀ ਹਾਲ ਹੋਇਆ, ਸਭ ਨੂੰ ਪਤਾ। ਜਿਹੜੇ ਬੜੇ ਆਕੜੇ ਹੋਏ ਸੀ ਨਾ, ਰੱਬ ਉਹਨਾਂ ਨੂੰ ਇਹ ਸੁੱਟਦਾ ਥੱਲੇ ਫਿਰ। ਮਾਲਕ ਦੀ ਖੇਡ ਹੈ ਜੀ। ਸਭ ਦਾ ਕੀ ਹਾਲ ਹੋਇਆ, ਬੁਰਾ ਹਾਲ ਹੋਇਆ ਸਭ ਦਾ। ਸੰਤ ਕਾ ਦੋਖੀ ਨਾ ਮਰੈ ਨਾ ਜੀਵਾਈਐ, ਸੰਤ ਕੇ ਦੋਖੀ ਕੀ ਬੁਝੈ ਨਾ ਆਸਾ। ਜੋ ਅੰਦਰੋਂ ਚਾਹੁੰਦਾ ਹੈ ਨਾ, ਮੈਂ ਨਿੰਦਾ ਕਰ ਕਰਕੇ, ਨਿੰਦਾ ਕਰ ਕਰਕੇ ਚੰਗਾ ਬਣ ਜਾਵਾਂ, ਉਹਦੀ ਆਸ ਪੂਰੀ ਨਹੀਂ ਹੁੰਦੀ ਜੀ। ਸੰਤ ਕਾ ਦੋਖੀ ਉਠ ਚੱਲੈ ਨਿਰਾਸਾ। ਇਸੇ ਕਰਕੇ ਉਹ ਸੰਸਾਰ ਤੋਂ ਭਾਈ ਨਿਰਾਸ਼ ਹੋ ਕੇ ਚਲਾ ਜਾਂਦਾ ਹੈ ਫਿਰ। ਹਾਏ, ਮੈਂ ਜੋ ਸੋਚਿਆ ਸੀ ਉਹ ਤੇ ਹੋਇਆ ਹੀ ਨਹੀਂ। ਜਿਸ ਪਾਤਸ਼ਾਹ ਜੀ ਦੀ ਆਪ ਗੁਰਬਾਣੀ ਦੀ ਵਿਚਾਰ ਸਰਵਣ ਕਰ ਰਹੇ ਹੋ ਨਾ, ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਤੇ ਬਹਾ ਕੇ ਸੋਚਦੇ ਵੀ ਗੱਲ ਬਣ ਗਈ। ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ, ਅਜੇ ਨਹੀਂ ਏਦਾਂ ਜਾਂਦੀ ਗੱਲ। ਤੇ ਹੋਇਆ ਕੀ? ਚਾਰੇ ਜੰਗਾਂ 'ਚ ਹਰਾ ਤੇ ਫਿਰ ਉਹ। ਦੋਖੀਆਂ ਨੂੰ ਸੀ ਵੀ ਠੀਕ ਆ, ਗੱਲ ਖਤਮ ਹੋ ਗਈ, ਏਦਾਂ ਗੱਲ ਖਤਮ ਨਹੀਂ ਹੋਈ। ਸੰਤ ਕਾ ਦੋਖੀ ਉਠ ਚੱਲੈ ਨਿਰਾਸਾ। ਇਸੇ ਕਰਕੇ ਉਹ ਸੰਸਾਰ ਤੋਂ ਭਾਈ ਨਿਰਾਸ਼ ਹੋ ਕੇ ਚਲਾ ਜਾਂਦਾ ਹੈ ਫਿਰ। ਸੰਤ ਕੈ ਦੋਖ ਨ ਤ੍ਰਿਸ਼ਟੈ ਕੋਏ, ਜੈਸਾ ਭਾਵੈ ਤੈਸਾ ਕੋਈ ਹੋਏ। ਜਿਵੇਂ ਹੁਕਮ ਉਦਾਂ ਹੀ ਹੁੰਦਾ ਹੈ। ਭਾਵ ਜਿਵੇਂ ਜਿਵੇਂ ਕੀਤਾ ਉਹਦਾ ਫਲ ਮਿਲਣਾ ਸ਼ੁਰੂ ਹੋ ਜਾਂਦਾ ਹੈ ਅੱਗੇ। ਪਿਆ ਕਿਰਤ ਨਾ ਮੇਟੈ ਕੋਏ। ਜੋ ਵੀ ਕੀਤਾ ਹੈ, ਉਹ ਸਾਡੇ ਅੰਦਰ ਸਟੋਰ ਹੁੰਦਾ ਜਾਂਦਾ ਹੈ ਜੀ। ਮਾੜਾ ਵੀ ਸਟੋਰ ਹੋਈ ਜਾਂਦਾ ਹੈ, ਚੰਗਾ ਵੀ ਸਟੋਰ ਹੋਈ ਜਾਂਦਾ ਹੈ। ਹੁਣ ਜਿਹਨੇ ਨਿੰਦਾ ਹੀ ਸਟੋਰ ਕੀਤੀ ਹੈ ਸਾਰੀ ਜ਼ਿੰਦਗੀ, ਫਲ ਕੀ ਲੱਗੇਗਾ ਜੀ? ਜੋ ਕੀਤਾ ਫਲ ਤੇ ਉਹੀ ਮਿਲਣਾ ਹੈ ਨਾ। ਪਿਆ ਕਿਰਤ ਨਾ ਮੇਟੈ ਕੋਏ। ਜੋ ਬੀਜ ਲਿਆ ਉਹ ਤੇ ਸਟੋਰ ਹੋ ਗਿਆ। ਜੋ ਪਾਵੇ ਭਾਂਡੇ ਵਿੱਚ ਵਸਤ ਸਾ ਨਿਕਲੈ, ਕਿਆ ਕੋਈ ਕਰੈ ਵਿਚਾਰਾ। ਉਹ ਤੇ ਲਿਖਿਆ ਗਿਆ ਭਾਈ। ਨਾਨਕ ਜਾਣੈ ਸੱਚਾ ਸੋਏ। ਪਰਮਾਤਮਾ ਹੀ ਜਾਣਦਾ ਵੀ ਕੀ ਕਰਨਾ ਹੈ। ਜੋ ਕੀਤਾ ਉਹਦਾ ਫਲ ਮਿਲਣਾ ਹੀ ਮਿਲਣਾ ਹੈ, ਉਹ ਮਿਲਦਾ ਹੈ, ਕਿਉਂਕਿ ਸੱਚੇ ਪਾਤਸ਼ਾਹ ਇਸ ਭੇਦ ਨੂੰ ਜਾਣਦਾ ਹੈ। ਨਾਨਕ ਜਾਣੈ ਸੱਚਾ ਸੋਏ। ਸੰਗ ਦੇਖੈ ਕਰਣਹਾਰਾ, ਸੰਗ ਦੇਖੈ ਕਰਣਹਾਰਾ। ਕਾਏ ਪਾਪ ਕਮਾਈਐ, ਕਾਏ ਪਾਪ ਕਮਾਈਐ।
ਉਸ ਸੱਚੇ ਪਾਤਸ਼ਾਹ ਨੂੰ ਪਤਾ ਹੈ ਬਈ ਕੀ ਫਲ ਦੇਣਾ ਹੈ। ਇਸੇ ਕਰਕੇ ਅਸੀਂ ਵੀ ਸੰਗ ਵੇਖੀਏ, ਆਪਣੇ ਅੰਗ ਸੰਗ ਸੱਚਮੁੱਚ ਗੱਲਾਂ ਨਾਲ ਨਹੀਂ ਸਮਝੀਏ। ਆਪਾਂ ਦਰਬਾਰ ਸਾਹਿਬ ਦੇ ਅੰਦਰ ਬੈਠੇ ਹਾਂ, ਚਾਰ ਦੀਵਾਰੀ ਆ, ਆਹ ਲਾਗੇ ਵੇਖੋ, ਬੂਹੇ ਬਾਰੀਆਂ ਬਣੀਆਂ ਹੋਈਆਂ ਨੇ। ਆਪਾਂ ਇਹਦੇ ਵਿੱਚ ਨੂੰ ਵੇਖੀਏ, ਬਾਹਰਲੇ ਪਾਸੇ ਸਾਨੂੰ ਦਿਸੇਗਾ ਤੇ ਹੈ, ਪਰ ਆਪਾਂ ਅੰਦਰ ਖੜ੍ਹੇ ਹਾਂ। ਕੁਛ ਸੋਚੀਏ, ਅੰਤਰਮੁਖੀ ਹੋ ਕੇ ਸੋਚੀਏ, ਆਪਣੇ ਆਪ ਨਾਲ ਸਾਂਝ ਪਾਈਏ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਠੀਕ ਹੈ, ਐਨਰਜੀ ਹੈ, ਕੁਝ ਕੁ ਦਾਤਾਂ ਵਾਹਿਗੁਰੂ ਨੇ ਦਿੱਤੀਆਂ ਨੇ। ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵੀ ਅਗਣਤ ਭਰੇ ਭੰਡਾਰ। ਠੀਕ ਹੈ, ਐਨਰਜੀ ਕੰਮ ਕਰਦੀ ਪਈ ਹੈ, ਕੁਝ ਸੋਚੀਏ। ਆ ਜਿਵੇਂ ਦਰਬਾਰ ਸਾਹਿਬ ਦੀ ਗੱਲ ਕਰਦੀ, ਆਪਣੇ ਬੋਡੀ ਦੀ ਗੱਲ ਕਰਕੇ ਵੇਖੀਏ, ਆ ਕੀ ਹੈ ਅੰਦਰ, ਆਪਣੇ ਆਪ ਹੀ ਅੰਦਰੋਂ ਕੌਣ ਬਾਹਰ ਵੇਖ ਰਿਹਾ ਹੈ, ਕੌਣ ਬੋਲਦਾ ਪਿਆ ਹੈ, ਪਿੱਛੋਂ ਸਮਝ ਕੌਣ ਦਿੰਦਾ ਪਿਆ ਹੈ, ਅਕਲ ਕੌਣ ਦਿੰਦਾ ਪਿਆ ਹੈ। ਫਿਰ ਜਿਹੜਾ ਉਹ ਅੰਗ ਸੰਗ ਹੈ, ਜਦੋਂ ਵੀ ਕੋਈ ਇਦਾਂ ਦਾ ਕਰਮ ਕਰਦੇ ਹਾਂ ਜੋ ਸਾਨੂੰ ਪਤਾ ਲੱਗਦਾ ਵੀ ਕੋਈ ਗੱਲ ਨਹੀਂ, ਕਿਸੇ ਨੂੰ ਨਹੀਂ ਪਤਾ, ਉਹ ਭੁੱਲਿਆ ਹੋਇਆ ਹੈ।
ਸੰਗ ਦੇਖੈ ਕਰਣਹਾਰਾ, ਸੰਗ ਦੇਖੈ ਕਰਣਹਾਰਾ। ਕਾਹੇ ਪਾਪ ਕਮਾਈਐ, ਕਾਹੇ ਪਾਪ ਕਮਾਈਐ।
ਦਿਨ ਰਾਤ ਕਮਾਇਓੜੋ ਸੋ ਆਇਓ ਮਾਥੈ, ਜਿਸ ਪਾਸ ਲੁਕਾਇੰਦੜੋ ਸੋ ਵੇਖੀ ਸਾਥੈ।